ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਵਾਲੀ ਆ ਤੇ ਦੋ ਬੱਚੇ ਤੋਂ ਬਿਨਾਂ ਆ।
ਉਹਦਾ ਪੰਜੀ ਮੈਂ
ਤੇ ਭਾਵੇਂ ਕੋਈ ਜ਼ਿਆਦਾ ਮੁੱਲ ਵਾਲੀ ਆ ਤੇ ਭਾਵੇਂ ਕੋਈ ਥੋੜ੍ਹੇ ਮੁੱਲ ਵਾਲੀ ਆ, ਆਪਣੀ ਇੱਥੋਂ ਚਵਾਈ ਕਰਕੇ ਤਸੱਲੀ ਕਰਕੇ ਖੜਿਆ ਕਰੋ, ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ।
ਉਹਦੇ ਉੱਪਰ ਚੱਲ।
ਕਦੀ ਵੀ ਨਹੀਂ ਵੀਡੀਓ 'ਚ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਫਿਰ।
ਫੋਨ ਨੰਬਰ ਪਚਾਸੀ ਛੇ ਉਣੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਹੈ।
ਹਾਂਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਕੱਲ੍ਹ ਵਾਲਾ ਮਾਲ ਭਾਈ ਵੇਖਿਆ, ਪਰ ਇੱਕ ਆਪਾਂ ਬੇਨਤੀ ਕਰਦੇ ਵੀਰਾਂ ਭਰਾਵਾਂ ਨੂੰ, ਅਸੀਂ ਖਰਾਬ ਕਰੀਏ ਤੇ ਇਤਰਾਜ਼ ਕਰਦੇ ਆ, ਪਰ ਆਪ ਨਾ ਇਤਰਾਜ਼ ਕਰਿਆ ਕਰਨ।
ਹਾਂਜੀ ਹਾਂ। ਅੱਛਾ।
ਕੱਲ੍ਹ ਵੀਰ ਕੇ ਨੇ ਪਰਸੋਂ ਮੈਨੂੰ ਹਜ਼ਾਰ ਰੁਪਇਆ ਸਾਈ ਪਾਈ, ਮੈਂ ਅੱਧੇ ਘੰਟੇ ਨੂੰ ਪੇਮੈਂਟ ਕਰ ਦਿੰਦਾ, ਘੰਟੇ ਨੂੰ ਪੇਮੈਂਟ ਕਰ ਦਿੰਦਾ। ਮੇਰੀਆਂ ਤਿੰਨੇ ਗਾਵਾਂ ਉਹਦੇ ਨਾਲ ਹੋਈਆਂ ਏ।
ਅੱਛਾ।
ਦੂਜੇ ਮੈਂ ਹੁਣ ਗਾਹਕਾਂ ਨੂੰ ਕਹਿ ਬੈਠਾ ਮੇਰਾ ਮਾਲ ਵਿਕ ਗਿਆ। ਹੁਣ ਜੇ ਦੁਬਾਰਾ ਫੋਨ ਲਾਈ ਕਿ ਵੀਰ ਭਰਾ ਨੇ ਕਹਿਣਾ ਪਤਾ ਨਹੀਂ ਕਿਉਂ ਲਾਉਣ ਡੇ।
ਅੱਛਾ।
ਇਦਾਂ ਨਾ ਕਰਿਆ ਕਰਨ ਮੇਰੇ ਵੀਰ ਭਰਾ। ਮਾਲ ਤੇ ਚਲੋ ਸ਼ਾਮੀ ਫੇਰ ਆਪਾਂ ਵੇਚ ਹੀ ਦਿੱਤਾ ਆ, ਤੇ ਇਦਾਂ ਨਾ ਕਰਿਆ ਕਰਨ ਮੇਰੇ ਵੀਰ ਭਰਾ,
ਆ ਬਾਅਦ ਚ ਫਿਰ ਤੁਸੀਂ ਕਿਹਾ ਵੀ ਬਾਅਦ ਚ ਵੇਖ ਗਿਆ ਸੀ। ਠੀਕ ਹੈ। ਇਹ ਆ ਵੀ ਚਲੋ ਸਾਰੇ ਵਪਾਰੀ ਵੀ ਧਿਆਨ ਰੱਖਿਆ ਕਰਨ ਤੇ ਘਰ ਵਾਲੇ ਵੀ ਧਿਆਨ ਰੱਖਿਆ ਕਰਨ, ਦੋਵਾਂ ਪਾਸੇ ਹੀ ਧਿਆਨ ਰੱਖਿਆ ਕਰਨ, ਫੇਰ ਹੀ ਕੰਮ ਚੱਲਦਾ ਵਾ, ਹਨਾ।
ਤੇ ਘਰ ਵਾਲੇ ਵੀ ਰੱਖਿਆ ਕਰਨ। ਹਾਂਜੀ।
ਠੀਕ ਹੈ। ਤੇ ਅੱਜ ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਪਹਿਲਾਂ ਭਾਜੀ ਉਹ ਖਾ ਦਿੰਦੇ ਵੱਛੀ, ਕੱਲ ਸੌ ਸਾਈ ਦਿੱਤੀ ਸੀ ਵੀਰਾਂ ਨੇ, ਹੁਣੇ ਬੰਦੇ ਚੋ ਗਏ, ਉਹ ਚੈੱਕ ਦਿੰਦੇ, ਆਪਾਂ ਕਿਹਾ ਵੀ ਕੈਸ਼ ਦਿਓ, ਚੈੱਕ ਨਹੀਂ ਲੈਣਾ।
ਅੱਛਾ। ਅੱਛਾ।
ਆਹ ਵੱਛੀ ਜੇ ਨੌ ਦਸ ਕਿਲੋ ਦੁੱਧ ਜੇ ਇਹਦੇ ਚ।
ਆਹ ਵੱਛੀ ਜੀ ਇਹਦੇ ਮਗਰ ਥੋੜੀ ਥੋੜਾ ਉੱਚਾ ਬੱਚਾ ਆ, ਆਪਣੀ ਸਮਝਣਾ ਕੋਈ ਲਾ ਲੇ।
ਵੱਛੀ ਨਵਾਈ ਧਵਾਈ ਨਹੀਂ ਹੈਗੀ, ਇੱਕ ਜਰਸੀ ਆ।
ਅੱਛਾ। ਕਿੰਨਾ ਪੱਕਾ ਦੁੱਧ ਇਹਦੇ ਕੋਲ ਹੈਗਾ?
ਤੇ ਦੂਜਾ ਇਹਦੇ ਕੋਲ ਭਾਈ ਨੌ ਕਿਲੋ ਹੋਊਗਾ।
ਪੱਕਾ ਦੁੱਧ?
ਹਾਂਜੀ, ਦੂਜਾ ਸੂਆ, ਠੰਡੀ ਸੀਲ ਬੜੀ।
ਠੀਕ ਹੈ।
ਹਾਂਜੀ ਹਾਂਜੀ। ਚਾਹ ਮਾਰਾਂ ਕਿਆ ਬਣਾ ਕੇ ਚਾਹ।
ਇਹਦਾ ਕਹਿੰਦੇ ਕਿ ਸੌਦਾ ਆਇਆ ਸੀ, ਚਵਾਈ ਕੀਤੀ ਆ ਤੇ ਪਰ ਚੈੱਕ ਦਿੰਦੇ।
ਠੰਡੀ ਧੀਰੀ ਹੱਥ ਜੀ ਬੜੀ।
ਉਸ ਤਰ੍ਹਾਂ ਦੁੱਧ ਹੈਗਾ ਪੱਕਾ ਇਹਦੇ ਕੋਲ ਇੰਨਾ ਨੌ ਕਿੱਲੋ?
ਹਾਂਜੀ ਹਾਂਜੀ ਭਾਈ, ਉਹ ਚੋਈ ਗਈ ਅੱਛੀ।
ਠੀਕ ਹੈ।
ਠੰਡੀ ਧੀਰੀ ਬੜੀ ਆ।
ਚਾਹ ਬਣਾਉਣੀ ਮੈਂ ਤੇ ਇਹਨਾਂ ਕੱਪ।
ਠੀਕ ਹੈ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਚਲੋ ਦੁੱਧ ਕੋਈ ਚੋਕ ਲੈ ਜਾਣਾ, ਸੂਈਆਂ ਸਵਾਈਆਂ ਹੈਗੀਆਂ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਵੀ ਹਜ਼ਾਰ ਰੁਪਏ ਜੀ, ਤੇਈ ਹਜ਼ਾਰ ਰੁਪਏ ਤੁਸੀਂ ਦੱਸੋ।
ਕਰ ਦੋ ਕੋਈ ਵਿੱਚੋਂ ਛੋਟ ਛਾਟ?
ਕਰ ਦਾਂਗੇ ਵੀਰ ਜੀ।
ਕਿੰਨੀ ਕਰ ਦਈਏ?
ਜੈਸ ਨੋ ਵਛੀ ਉੱਨੀ ਹਜ਼ਾਰ ਦੀ ਦੇ ਦਾਂਗੇ, ਉੱਨੀ ਦੀ ਦੇ ਦਾਂਗੇ।
ਕਿੰਨੇ ਦੀ? ਅੱਛਾ, ਉੱਨੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਜਿਹੜੀ ਦੇ ਹੀ ਦੇਣੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਤੇ ਹੁਣ ਆ ਜਿਹੜੀ ਆ।
ਇਹ ਵੀ ਜੀ ਰਾਤੀ ਲਈ ਵੱਛੀ, ਪਿਓਰ ਜਰਸੀ ਹੈ, ਰੈਡੀ ਮੋਟਾ ਢਿੱਲਾ ਦਾ।
ਅੱਛਾ, ਠੀਕ ਆ।
ਵੇਖੋ ਪਲੀ ਜੁੜੀ, ਵੇਖੋ ਮੰਜਾ ਡਰਦਾ ਵੱਛੀ ਤੇ।
ਤੇ ਇਹਦੇ ਕੋਲ ਦੁੱਧ?
ਇਹਦੇ ਵਿੱਚ ਜੀ ਦਸ ਗਿਆਰਾਂ ਕਿਲੋ ਦੁੱਧ, ਸੀਲੀਆਂ ਬੜੀਆਂ ਅੱਖ ਵੈੜ ਦੀਆਂ, ਠੰਡੀ ਧੀਰੀ।
ਠੀਕ ਆ, ਹੈਗਾ ਪੱਕਾ ਦੁੱਧ ਦਸ ਕਿਲੋ।
ਪੱਕਾ ਭਾਜੀ ਪੱਕਾ। ਵੇਖੋ ਵੱਛੀ ਆਂਦੀ ਕੀ, ਵੇਖੋ ਥੱਲੇ ਵੱਡੀਆਂ ਵੱਡੀਆਂ ਗਾਵਾਂ ਨੂੰ ਭਾਂਦੀ ਹੈ। ਪਿੰਡਾ ਵੇਖੋ ਵੱਛੀ ਦਾ,
ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ। ਖੋਲੋ ਫਿਰ ਤੋਰੀਏ।
ਚੌੜੀ ਬੜੀ ਭਾਈ, ਦੋ ਗੱਠਾਂ ਤੇ ਚੌੜੀ ਵੱਛੀ ਹੈ।
ਹਾਂਜੀ ਹਾਂਜੀ,
ਇਹ ਰੱਸੇ ਦਾ ਕਰਦੀ ਥੋੜਾ ਵੱਛੀ।
ਠੀਕ ਆ।
ਹਾਂਜੀ,
ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਵੀ ਦਸ ਲੀਟਰ ਹੈਗਾ ਆ। ਹਾਂ, ਦੇਖ ਸਕਦੇ ਜੀ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਮੋਲਾ ਜੀ ਵੱਛੀ ਭਾਵੇਂ ਚਾਲੀ ਦੀ ਵੇਚ ਦਈਏ, ਤੀਹ ਹਜ਼ਾਰ ਚ ਮਾਨ ਕਰਾਂਗੇ,
ਹਾਂਜੀ, ਤੀਹ ਹਜ਼ਾਰ ਚ ਖੁੱਲਾ ਮਾਨਤਾਨ।
ਖੁੱਲਾ ਹੀ ਭਾਜੀ।
ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ, ਇਹ ਆ ਵੀ ਖਾਲੀ ਨਹੀਂ ਮੋੜਦੀਆਂ।
ਫੋਨ ਲਾਵੇ ਦੇ ਦਾਂਗੇ ਵੱਛੀ, ਖਾਲੀ ਮੋੜਨਾ ਹੀ ਨਹੀਂ ਭਾਜੀ ਕਿਸੇ ਨੂੰ ਤੇ ਬਾ ਬਾਬੇ ਦੀ ਕਿਰਪਾ ਨਾਲ ਵੇਚ ਕੇ ਸਵੇਰੇ ਫੇਰ ਆਪਾਂ ਵੀਡੀਓ ਪਾ ਦੇਣੀ।
ਅੱਛਾ, ਠੀਕ ਹੈ, ਬਸ ਇੱਕ ਵਾਰੀ ਕੋਈ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ,
ਤੇ ਦੁੱਧ ਦਸ ਕਿੱਲੋ ਜਿਹੜਾ ਕਹਿੰਦੇ ਵੀ ਚਵਾ ਦਾਂਗੇ।
ਥਣ ਲੇਵਾ ਬੜਾ ਚੰਗਾ ਲੱਗਾ ਵੱਛੀ ਨੂੰ ਭਾਜੀ।
ਤੇ ਹੁਣ ਇੱਕ ਵੈੜ ਤੁਹਾਨੂੰ ਆਹ ਦਿਖਾਉਣੀ ਹੈ, ਕਾਫੀ ਕਮਾਲ ਦੀ ਵੈੜ ਆ। ਇਹ ਆ ਵੀ ਸਾਂਭੀ ਨਹੀਂ ਆ ਪੂਰੀ ਉਹੋ ਜੀ।
ਜੀ ਪੂਰੀ ਬਰੀਡ ਤੇ ਵੱਛੀ ਜੇ, ਭਾਵੇਂ ਕੋ ਦੋ ਦੰਦ ਲਾ ਲੇ ਮੇਰਾ ਵੀਰ ਤੇ ਭਾਵੇਂ ਕੋ ਚਾਰ ਲਾ ਲੇ, ਦੋ ਵੱਡੇ ਜੇ ਦੋ ਛੋਟੇ ਜੇ,
ਆਹ ਦੇਖ ਸਕਦੇ ਜੇ ਚੋਗੀ ਦੇ ਦਹੀਂ ਆ ਬਰਾਬਰ ਕਰਨਾ ਜੇ ਅੱਧੇ ਅੱਧੇ ਹੋਏ ਆ।
ਦੋਂਦੀ ਜੇ ਹਿਸਾਬ ਨਾਲ।
ਠੀਕ ਆ।
ਹਾਂਜੀ,
ਤੇ ਇਹ ਆ ਵੀ ਜਵਾਨ ਇਹ ਤੇ ਪੂਰੇ, ਇਹਦੇ ਕੱਦ ਤੇ ਤੁਹਾਡੇ ਜਿੱਡਾ ਹੀ ਇਹਦਾ ਪੂਰਾ।
ਪਰ ਬਾਕੀ ਹਰਪ੍ਰੀਤ ਜੀ ਵੱਛੀ ਨੂੰ ਸੀਲੀਆਂ ਬੜੀਆਂ ਲੱਗੀਆਂ, ਜਿੱਧਰ ਉਹਦੀ ਮਰਜ਼ੀ ਬਹਿ ਜਾਓ ਵਾਸਤੇ।
ਅੱਛਾ, ਠੀਕ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ
ਇਹਦੇ ਵਿੱਚ ਅੱਠ ਕਿਲੋ,
ਅੱਠ ਕਿੱਲੋ ਹੈਗਾ ਦੁੱਧ ਇਹਦੇ ਕੋਲ।
ਦੋ ਡੰਗ ਚੋਲੇ ਭਾਵੇਂ ਤਿੰਨ ਡੰਗ ਚੋਲੇ।
ਠੀਕ ਹੈ। ਤੇ ਬਾਕੀ ਜਦੋਂ ਇਹ ਸੱਜਰ ਸੂਈ ਹੋਊਗੀ, ਉਮੀਦ ਹੈ ਉਦੋਂ ਇਹਨੇ ਦੁੱਧ ਚੰਗਾ ਕੱਢਿਆ ਹੋਊਗਾ।
ਫਾਰਮ ਦੀ ਵੱਛੀ ਭਾਈ, ਨਵਾਈ ਧਵਾਈ ਨਹੀਂ ਹੈ, ਦੱਸੇ ਦੀ ਬਾਹਲੀ ਔੜ ਕਰਨੀ ਆ ਬੜਾ।
ਠੀਕ ਆ। ਉਸ ਤਰ੍ਹਾਂ ਸਾਂਭੀ ਸੁੰਭੀ ਚਲੋ ਠੀਕ ਹੈ, ਬਸ ਇਹ ਆ ਵੀ ਜਿਸ ਤਰ੍ਹਾਂ ਪੂਰੀ ਨਾ ਰੱਜੀ ਜੀ ਨਹੀਂ ਆ ਤੇ ਇੱਕ ਨਵਾਈ ਧਵਾਈ ਨਹੀਂ ਆ, ਦੋਂਦੀ ਤੋਂ ਚੋਗੀ ਹੁੰਦੀ ਆ ਤੇ ਪੂਰੀ ਜਵਾਨ। ਇਹਨਾਂ ਕੋਈ ਵੀਰ ਵੱਛੀ ਸਮਝ ਕੇ ਖੜੇ ਕਿ ਵੱਛੀ ਖੜਨੀ ਪਾਲਣ ਵਾਸਤੇ, ਤੇ ਜਿਹੜਾ ਕੋਈ ਤਿਆਰ ਕਰ ਲੂਗਾ ਤੇ ਚੰਗੀ ਰਕਮ ਦੀ ਗਾਂ ਤਿਆਰ ਹੋਣੀ ਆ।
ਤੇ ਅੱਠ ਕਿਲੋ ਦੁੱਧ ਹੈਗਾ ਜੀ ਪੂਰਾ ਉਤਰਾ?
ਹਾਂਜੀ ਹਾਂਜੀ ਭਾਜੀ।
ਤੇ ਇਹਦਾ ਮੁੱਲ?
ਪੰਜੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਪੰਜੀ ਚ ਮਾਨਤਾਨ ਖੁੱਲਾ ਕਰਦਾ ਮਾਨਤਾਨ?
ਖੁੱਲਾ ਖੁੱਲਾ ਖੁੱਲਾ।
ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ ਹਨਾ,
ਫੋਨ ਲਾਵੇ, ਬੈਠ ਦੇ ਦਾਂਗੇ।
ਮੌਕੇ ਤੇ ਮਾਨਤਾਨ ਹੋ ਜਾਊਗਾ ਜ਼ਰੂਰ।
ਗਾਹਕ ਵੀ ਆਏ ਆਪਣੇ ਕੋਲ, ਕਾਹ ਵੀਰ ਖਲੋਤੇ ਆ, ਬਾਕੀ ਦੋ ਤਿੰਨ ਵੀਰ ਬਾਹਰ ਬੈਠੇ ਧੁੱਪੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਵੀ ਜੇ ਉਹ ਬਸ ਵੀ ਸਾਈ ਪਾਓ ਤੇ ਪੈਸੇ ਅਕਾਊਂਟ 'ਚ ਜੇ।
ਹਾਂਜੀ। ਅੱਛਾ, ਤੇ ਇੱਥੇ ਆਪਣੀਆਂ ਵੇਖ ਚਾਖ ਕੇ ਤਸੱਲੀ ਕਰਕੇ।
ਹਾਂਜੀ ਹਾਂਜੀ। ਇੱਥੇ ਭਾਵੇਂ ਦੋ ਡੰਗ ਚਲੋ, ਤਿੰਨ ਡੰਗ ਚਲੋ, ਤਸੱਲੀ ਕਰ ਲਓ ਮੇਰੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।